ਦੋਸਤੋ ਕਿਸੇ ਨੇ ਸੱਚ ਹੀ ਕਿਹਾ ਹੈ ਕਿ ਰੱਬ ਕਿਸੇ ਦਾ ਹੱਥ ਨਹੀਂ ਛੱਡਦਾ ਹੁੰਦਾ ਬਸ ਬੰਦਾ ਖੁਦ ਹੀ ਉਮੀਦ ਛੱਡ ਦਿੰਦਾ ਹੈ ਜ਼ਿੰਦਗੀ ਦੇ ਰਾਹਾਂ ਚੋਂ ਕਈ ਵਾਰ ਇਸ ਤਰ੍ਹਾਂ ਲੱਗਦਾ ਜਿਵੇਂ ਸਭ ਕੁਝ ਖਤਮ ਹੋ ਗਿਆ ਹੋਵੇ ਹਰ ਦਰਵਾਜ਼ਾ ਬੰਦ ਹਰ ਰਾਹ ਅਣਹੋਣੀ ਨਾਲ ਭਰਿਆ ਹੋਵੇ ਪਰ ਜਿਹੜਾ ਬੰਦਾ ਰੱਬ ਦੇ ਭਾਣੇ ਵਿੱਚ ਰਹਿੰਦਾ ਨਾ ਉਹ ਕਿਸੇ ਵੀ ਹਾਲਾਤ ਚੋਂ ਨਹੀਂ ਹਾਰਦਾ ਹੁੰਦਾ ਕਈ ਲੋਕ ਦੌਲਤ ਪਿਆਰ ਤੇ ਸਕੂਨ ਦੇ ਤਲਾਸ਼ ਵਿੱਚ ਦੁਨੀਆਂ ਦੇ ਰਾਜਿਆਂ ਕੋਲ ਜਾਂਦੇ ਨੇ ਉਹ ਸੋਚਦੇ ਨੇ ਕਿ ਇਨਸਾਨੀ ਤਾਕਤ ਬਲ ਨਾਲ ਤੇ ਦੌਲਤ ਨਾਲ ਉਹਨਾਂ ਦੀ ਕਿਸਮਤ ਬਦਲ ਸਕਦੀ ਹੈ ਪਰ ਅਸਲ ਤਾਕਤ ਤਾਂ ਉਹਨਾਂ ਕੋਲ ਹੁੰਦੀ ਆ ਜੋ ਆਪਣਾ ਸਿਰ ਸਿਰਫ ਉਹਦੇਦਾਰ ਤੇ ਝੁਕਾਉਂਦੇ ਨੇ ਜਿਹਦੇ ਹੱਥ ਵਿੱਚ ਦੁਨੀਆਂ ਦੇ ਸਾਰੇ ਖਜ਼ਾਨੇ ਨੇ ਇਹ ਕਹਾਣੀ ਉਹਨਾਂ ਤਿੰਨ ਵਿਅਕਤੀਆਂ ਦੀ ਆ ਜੋ ਆਪਣੇ ਆਪਣੇ ਪਰੋਸੇ ਦੀ ਲਕੀਰ ਉੱਤੇ ਤੁਰ ਰਹੇ ਸੀ ਕੋਈ ਕਿਸਮਤ ਦੀ ਤਲਾਸ਼ ਵਿੱਚ, ਕੋਈ ਦੌਲਤ ਦੀ ਤੇ ਕੋਈ ਸਿਰਫ ਰੱਬ ਦੇ ਬਾਣੇ ਨੂੰ ਮੰਨਣ ਵਾਲਾ। ਪਰ ਸਭ ਤੋਂ ਵੱਡੀ ਦੌਲਤ ਕਿਸ ਨੂੰ ਮਿਲੀ? ਕੌਣ ਜਿੱਤਿਆ ਤੇ ਕੌਣ ਅਖੀਰ ਚੋਂ ਤੇ ਕੌਣ ਅਖੀਰ ਚੋਂ ਹਾਰ ਗਿਆ? ਇਹ ਕਹਾਣੀ ਇੱਕ ਅਹਿਮ ਹਕੀਕਤ ਨੂੰ ਪਰਦਾ ਚੁੱਕਦੀ ਹੈ। ਜਿਹੜਾ ਮਨੁੱਖ ਰੱਬ ਦੇ ਬਾਣੇ ਨੂੰ ਮੰਨ ਲੈਂਦਾ, ਉਹਦੇ ਲਈ ਕਿਸਮਤ ਆਪਣੇ ਆਪ ਰਾਹ ਖੋਲ੍ਹ ਦਿੰਦੀ ਹੈ। ਪਰ ਕਿੰਨੇ ਲੋਕ ਐ ਸਚਾਈ ਨੂੰ ਸਮਝਦੇ ਨੇ ਇਹ ਜਾਣਨ ਲਈ ਚਲੋ ਅਸੀਂ ਇਹ ਕਹਾਣੀ ਸ਼ੁਰੂ ਕਰਦੇ ਹਾਂ ਬੜੀ ਹੀ ਦਿਲਚਸਪ ਕਹਾਣੀ ਹੈ ਅੰਤ ਤੱਕ ਜਰੂਰ ਸੁਣਿਓ ਬੜੇ ਪੁਰਾਣੇ ਜ਼ਮਾਨੇ ਦੀ ਗੱਲ ਹੈ ਕਿਸੇ ਸ਼ਹਿਰ ਵਿੱਚ ਦੋ ਗਰੀਬ ਆਦਮੀ ਰਹਿੰਦੇ ਸੀ ਮੁਸ਼ਕਲਾਂ ਦੇ ਪੁਚਾਲ ਨੇ ਉਹਨਾਂ ਦੀ ਜ਼ਿੰਦਗੀ ਅਜੀਬ ਬਣਾ ਦਿੱਤੀ ਸੀ ਗਰੀਬੀ ਤਾਂ ਇੰਨੀ ਕੋ ਵੱਧ ਚੁੱਕੀ ਸੀ ਕਿ ਸਰੀਰ ਉੱਪਰ ਕੱਪੜਿਆਂ ਦੇ ਨਾਂ ਤੇ ਮੈਲੇ ਕੁਚਾਲੇ ਚੀਥੜੇ ਹੀ ਲਟਕ ਰਹੇ ਸੀ ਉਦੋਂ ਮੈਂ ਸਾਰਾ ਦਿਨ ਸ਼ਹਿਰ ਦੀਆਂ ਗਲੀਆਂ ਤੇ ਬਚਾਰਾਂ ਵਿੱਚ ਘੁੰਮਦੇ ਰਹਿੰਦੇ ਕੋਈ ਨਾ ਕੋਈ ਰੱਬ ਦਾ ਬੰਦਾ ਉਹਨਾਂ ਨੂੰ ਖਾਣਾ ਖਵਾ ਦਿੰਦਾ ਜਿਹਦੇ ਨਾਲ ਘਟੋ ਘਟ ਉਹਨਾਂ ਦਾ ਪੇਟ ਭਰ ਜਾਂਦਾ ਇੱਕ ਦਿਨ ਉਹ ਐਸੀ ਤਰ੍ਹਾਂ ਗਲੀਆਂ ਵਿੱਚ ਘੁੰਮ ਰਹੇ ਸੀ ਤੇ ਆਪਸ ਵਿੱਚ ਗੱਲਾਂ ਕਰਨ ਲੱਗੇ ਇੱਕ ਨੇ ਕਿਹਾ ਦੋਸਤ ਐਸ ਸ਼ਹਿਰ ਵਿੱਚ ਸਾਡੇ ਲਈ ਹੁਣ ਕੁਝ ਵੀ ਨਹੀਂ ਬਚਿਆ ਇੱਥੇ ਸਾਡੇ ਲਈ ਕਿਸਮਤ ਦੇ ਦਰਵਾਜ਼ੇ ਬੰਦ ਹੋ ਚੁੱਕੇ ਨੇ ਸਾਨੂੰ ਦੂਜੇ ਰਾਜ ਦੇ ਸ਼ਹਿਰ ਵਿੱਚ ਚਲੇ ਜਾਣਾ ਚਾਹੀਦਾ ਸੁਣਿਆ ਉਥੋਂ ਦਾ ਬਾਦਸ਼ਾਹ ਬੜਾ ਹੀ ਨੇਕ ਤੇ ਰੱਬ ਨੂੰ ਮੰਨਣ ਵਾਲਾ ਇਨਸਾਨ ਆ ਸਾਨੂੰ ਉਥੇ ਜਾ ਕੇ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਆ ਤਾਂ ਜੋ ਅਸੀਂ ਉਥੋਂ ਦੇ ਬਾਦਸ਼ਾਹ ਨਾਲ ਮੁਲਾਕਾਤ ਕਰ ਸਕੀਏ ਤੇ ਆਪਣੀ ਮਦਦ ਦੀ ਗੁਹਾਰ ਉਹਦੇ ਸਾਹਮਣੇ ਰੱਖੀਏ ਮੈਨੂੰ ਪੂਰਾ ਯਕੀਨ ਆ ਉਹ ਸਾਡੀ ਮਦਦ ਜ਼ਰੂਰ ਕਰੇਗਾ ਸ਼ਾਇਦ ਇਸ ਤਰੀਕੇ ਨਾਲ ਸਾਡੇ ਦਿਨ ਹੀ ਬਦਲ ਜਾਣ ਉਸਦੇ ਸਾਥੀ ਨੇ ਕਿਹਾ ਦੋਸਤ ਤੇਰਾ مشਵਰਾ ਬਹੁਤ ਚੰਗਾ ਆ ਸਾਨੂੰ ਉਸ ਰਾਜ ਦੇ ਸਫ਼ਰ ਲਈ ਸਵੇਰੇ ਨਿਕਲ ਜਾਣਾ ਚਾਹੀਦਾ। ਸੋ ਇਸ ਤਰ੍ਹਾਂ ਅਗਲੇ ਦਿਨ ਦੋਵੇਂ ਸਫ਼ਰ ਤੇ ਨਿਕਲ ਪਏ। ਜੰਗਲਾਂ ਅਤੇ ਸ਼ਹਿਰਾਂ ਨੂੰ ਪਾਰ ਕਰਦੇ ਕਰਦੇ ਉਹ ਇੱਕ ਮੈਦਾਨੀ ਇਲਾਕੇ ਵਿੱਚ ਪਹੁੰਚੇ। ਰਸਤੇ ਵਿੱਚ ਉਹਨਾਂ ਨੂੰ ਇੱਕ ਹੋਰ ਬੰਦਾ ਮਿਲ ਗਿਆ ਸੀ। ਉਹ ਵੀ ਗਰੀਬ ਸੀ ਪਰ ਬੜਾ ਹੀ ਨੇਕ ਤੇ ਰੱਬ ਦਾ ਭਗਤ ਜਾਪ ਰਿਹਾ ਸੀ। ਉਸ ਨੇ ਉਹਨਾਂ ਦੋਵਾਂ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਦੱਸ ਸਕਦੇ ਹੋ ਉਹ ਕਿਹੜੀ ਤਮੰਨਾ ਹੈ, ਉਹ ਕਿਹੜੀ ਉਮੀਦ ਹੈ। ਜਿਨੇ ਤੁਹਾਨੂੰ ਐਸ ਸਫਰ ਕਰਨ ਲਈ ਮਜਬੂਰ ਕਰ ਦਿੱਤਾ ਤੁਸੀਂ ਕਿਹਦੇ ਕੋਲ ਜਾ ਰਹੇ ਹੋ ਤਾਂ ਉਹਨਾਂ ਦੁਵਾਂ ਨੇ ਜਵਾਬ ਦਿੱਤਾ ਕਿ ਸਾਡੀ ਕਿਸਮਤ ਦਾ ਸਤਾਰਾ ਬੁੱਝ ਚੁੱਕਿਆ ਅਸੀਂ ਆਪਣੀ ਕਿਸਮਤ ਦਾ ਦਰਵਾਜ਼ਾ ਲੱਭਿਆ ਪਰ ਅਫਸੋਸ ਅਸੀਂ ਸਿਰਫ ਆਪਣਾ ਵਕਤ ਹੀ ਬਰਬਾਦ ਕੀਤਾ ਸ਼ਾਇਦ ਹੁਣ ਸਾਡਾ ਇਹ ਸ਼ਹਿਰ ਸਾਨੂੰ ਕੁਝ ਵੀ ਨਹੀਂ ਦੇ ਸਕਦਾ ਇਸ ਕਰਕੇ ਅਸੀਂ ਉਸ ਰਾਜ ਦੇ ਸ਼ਹਿਰ ਵੱਲ ਰੁੱਖ ਕੀਤਾ ਹੈ ਅਸੀਂ ਇੱਥੋਂ ਦੇ ਬਾਦਸ਼ਾਹ ਕੋਲ ਜਾ ਰਹੇ ਹਾਂ ਸੁਣਿਆ ਵਾਂ ਉਦੇ ਮਹਿਲ ਦੇ ਦਰਵਾਜ਼ੇ ਹਮੇਸ਼ਾ ਲੋੜਵੰਦਾਂ ਤੇ ਗਰੀਬਾਂ ਲਈ ਖੁੱਲੇ ਰਹਿੰਦੇ ਨੇ ਉਹ ਕਿਸੇ ਨੂੰ ਵੀ ਖਾਲੀ ਹੱਥ ਨਹੀਂ મોੜਦਾ ਆਪਣੀ ਗੱਲ ਦੱਸਣ ਤੋਂ ਬਾਅਦ ਉਹਨਾਂ ਦੋਨਾਂ ਨੇ ਉਸ ਨੇਕ ਆਦਮੀ ਤੋਂ ਪੁੱਛਿਆ ਵੀ ਤੁਸੀਂ ਕਿਹੜੇ ਮਕਸਦ ਨਾਲ ਸਫ਼ਰ ਤੇ ਨਿਕਲੇ ਹੋ ਉਸ ਨੇਕ ਇਨਸਾਨ ਨੇ ਜਵਾਬ ਦਿੱਤਾ ਮੈਂ ਇੱਕ ਅਮੀਰ ਆਦਮੀ ਸੀ ਪਰ ਹੁਣ ਮੇਰੇ ਮੁਲਕ ਵਿੱਚ ਮੇਰੀ ਕੋਈ ਵੀ ਜਾਇਦਾਦ ਜਾਂ ਦੌਲਤ ਨਹੀਂ ਰਹੀ ਸ਼ਾਇਦ ਰੱਬ ਦੀ ਮਰਜ਼ੀ ਹੀ ਸੀ ਤੇ ਮੇਰੇ ਚੰਗੇ ਦਿਨ ਖਤਮ ਹੋ ਗਏ ਤੇ ਹੁਣ ਮੈਂ ਚੰਗੇ ਦਿਨਾਂ ਦੀ ਤਲਾਸ਼ ਵਿੱਚ ਨਿਕਲਿਆ ਆਂ ਪਰ ਮੈਨੂੰ ਕਿਸੇ ਬਾਦਸ਼ਾਹ ਤੋਂ ਕੋਈ ਉਮੀਦ ਨਹੀਂ ਮੈਨੂੰ ਤਾਂ ਉਹਦੇ ਤੋਂ ਉਮੀਦ ਆ ਜਿਹਦੇ ਦਰ ਤੋਂ ਉਸ ਬਾਦਸ਼ਾਹ ਵਰਗੇ ਅਨੇਕਾਂ ਬਾਦਸ਼ਾਹ ਆਪਣੇ ਖਜ਼ਾਨੇ ਭਰਦੇ ਨੇ ਇਸ ਤੋਂ ਬਾਅਦ ਉਹ ਤਿੰਨੋਂ ਇਕੱਠੇ ਸਫ਼ਰ ਤੇ ਤੁਰ ਪਏ ਤੇ ਕਾਫੀ ਸਫ਼ਰ ਕਰਨ ਦੇ ਬਾਅਦ ਉਸ ਸ਼ਹਿਰ ਵਿੱਚ ਪਹੁੰਚ ਗਏ ਉੱਥੇ ਪਹੁੰਚ ਕੇ ਉਹਨਾਂ ਨੂੰ ਇੱਕ ਖੰਡਰ ਇਮਾਰਤ ਨਜ਼ਰ ਆਈ ਉਹਨਾਂ ਨੇ ਰਾਤ ਉਸ ਖੰਡਰ ਵਿੱਚ ਗੁਜ਼ਾਰਾਂ ਦਾ ਫੈਸਲਾ ਕੀਤਾ ਉਹ ਤਿੰਨੇ ਖੰਡਰ ਵਿੱਚ ਬੈਠ ਕੇ ਵੱਖ-ਵੱਖ ਮੁੱਦਿਆਂ ਤੇ ਗੱਲਾਂ ਕਰ ਰਹੇ ਸੀ ਕੁਦਰਤੀ ਉਸ ਵੇਲੇ ਉਥੋਂ ਦਾ ਬਾਦਸ਼ਾ ਆਪਣੇ ਦੋ ਸਿਪਾਹੀਆਂ ਦੇ ਨਾਲ ਪੇਸ਼ ਬਦਲ ਕੇ ਚਾਂਦਨੀ ਰਾਤ ਦੇ ਮ제 ਲੈਣ ਲਈ ਗਲੀਆਂ ਵਿੱਚ ਟਹਿਲ ਰਿਹਾ ਸੀ ਕਿ ਚਲਦੇ-ਚਲਦੇ ਉਹ ਇਸ ਖੰਡਰ ਦੇ ਕੋਲ ਪਹੁੰਚ ਗਿਆ ਖੰਡਰ ਵਿੱਚੋਂ ਕੁਝ ਲੋਕਾਂ ਦੀਆਂ ਗੱਲਾਂ ਕਰਨ ਦੀ ਆਵਾਜ਼ ਆਈ ਤਾਂ ਉਹ ਖੰਡਰ ਵਿੱਚ ਦਾਖਲ ਹੋਇਆ ਤੇ ਵੇਖਿਆ ਬਈ ਤਿੰਨ ਆਦਮੀ ਬੈਠੇ ਆਪਸ ਵਿੱਚ ਗੱਲਾਂ ਕਰ ਰਹੇ ਨੇ ਬਾਦਸ਼ਾਹ ਨੇ ਪੁੱਛਿਆ ਤੁਸੀਂ ਕੌਣ ਹੋ ਤੇ ਇੱਥੇ ਕੀ ਕਰਨ ਆਏ ਹੋ ਪਹਿਲਾਂ ਉਹਨਾਂ ਦੋਨਾਂ ਆਦਮੀਆਂ ਨੇ ਜਵਾਬ ਦਿੱਤਾ ਕਿ ਸਾਡੀ ਗਰੀਬੀ ਤੇ ਤੰਗਦਸਤੀ ਨੇ ਸਾਡੇ ਉੱਤੇ ਡੇਰਾ ਜਮਾਇਆ ਹੋਇਆ ਹਾਲਾਤ ਐਨੇ ਖਰਾਬ ਨੇ ਕਿ ਸਾਨੂੰ ਮੁਸ਼ਕਲ ਨਾਲ ਖਾਣਾ ਮਿਲਦਾ ਅਸੀਂ ਆਪਣੀ ਗਰੀਬੀ ਦੇ ਕੋਹੜੇ ਤੇ ਸਵਾਰ ਹੋ ਕੇ ਇਸ ਦੁਨੀਆ ਦੀ ਸੁੱਖ ਦੀ ਤਲਾਸ਼ ਵਿੱਚ ਪਟਕ ਰਹੇ ਹਾਂ ਬਾਦਸ਼ਾਹ ਨੇ ਪੁੱਛਿਆ ਤਾਂ ਹੁਣ ਤੁਹਾਡੀ ਇੱਛਾ ਕੀ ਹੈ ਉਨਾ ਦੋਨਾਂ ਨੇ ਜਵਾਬ ਦਿੱਤਾ ਤੁਸੀਂ ਸਾਡੀ ਇੱਛਾ ਪੂਰੀ ਨਹੀਂ ਕਰ ਸਕਦੇ ਇਸ ਕਰਕੇ ਦੱਸਣ ਦਾ ਵੀ ਕੋਈ ਫਾਇਦਾ ਨਹੀਂ ਬਾਦਸ਼ਾਹ ਨੇ ਕਿਹਾ ਕਿ ਇਸ ਦੁਨੀਆ ਦੇ ਸਭ ਲੋਕ ਇੱਕ ਦੂਜੇ ਨਾਲ ਜੁੜੇ ਹੋਏ ਨੇ ਤੇ ਇੱਕ ਦੂਜੇ ਉੱਪਰ ਨਿਰਭਰ ਕਰਦੇ ਨੇ ਅਸਲੀ ਤੁਸੀਂ ਮੈਨੂੰ ਆਪਣੀ ਇੱਛਾ ਦੱਸ ਸਕਦੇ ਹੋ ਸ਼ਾਇਦ ਮੈਂ ਤੁਹਾਡੀ ਕੋਈ ਮਦਦ ਕਰ ਸਕਾਂ ਇੱਕ ਨੇ ਜਵਾਬ ਦਿੱਤਾ ਕਿ ਮੈਂ ਇੱਕ ਅਜਿਹਾ ਆਦਮੀ ਸੀ ਜਿਸ ਕੋਲ ਬੇਅੰਤ ਦੌਲਤ ਤੇ ਜਾਇਦਾਦ ਸੀ ਪਰ ਸਮੇਂ ਦੀ ਮਾਰ ਤੋਂ ਕੋਣ ਬਚਿਆ ਧੋਖਾ ਧੜੀ ਦੇ ਕਾਰਨ ਮੇਰੀ ਸਾਰੀ ਦੌਲਤ ਚਲੀ ਗਈ ਜੇਕਰ ਮੈਨੂੰ ਕਿਤੋਂ ਹਜ਼ਾਰ ਸਿੱਕੇ ਮਿਲ ਜਾਣ ਤਾਂ ਮੈਂ ਉਹਨਾਂ ਨਾਲ ਵਪਾਰ ਕਰਕੇ ਦੁਬਾਰਾ ਅਮੀਰ ਬਣ ਸਕਦਾ ਇਸ ਤੋਂ ਬਾਅਦ ਦੂਜਾ ਆਦਮੀ ਬੋਲਿਆ ਮੈਂ ਤਾਂ ਇੱਕ ਬਾਦ ਕਿਸਮਤ ਇਨਸਾਨ ਸੀ ਪਰ ਕਿਸੇ ਦੀ ਕਿਸਮਤ ਨੇ ਮੈਨੂੰ ਅਮੀਰ ਬਣਾ ਦਿੱਤਾ ਮੇਰੀ ਇੱਕ ਬਹੁਤ ਸੋਹਣੀ ਪਤਨੀ ਸੀ ਜਿਹਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਉਸ ਦੀ ਬਰਕਤ ਨਾਲ ਉਸ ਦੀ ਕਿਸਮਤ ਨਾਲ ਮੇਰੇ ਉੱਤੇ ਦੌਲਤ ਦੀ ਜਿਵੇਂ ਵਰਖਾਈ ਹੋਣ ਲੱਗੀ ਸੀ ਮੇਰੇ ਕੋਲ ਇੱਕ ਸ਼ਾਨਦਾਰ ਮਹਿਲ ਸੀ ਜਿਹਦੇ ਵਿੱਚ ਨੌਕਰਾਨੀਆਂ ਮੇਰੀ ਤੇ ਮੇਰੀ ਪਤਨੀ ਦੀ ਖਿਦਮਤ ਕਰਦੀਆਂ ਸੀ ਪਰ ਇੱਕ ਦਿਨ ਅਚਾਨਕ ਮੇਰੀ ਪਤਨੀ ਦੀ ਤਬੀਅਤ ਖਰਾਬ ਹੋ ਗਈ ਤੇ ਉਸੇ ਦਿਨ ਹੀ ਉਸਦੀ ਹਾਂਦ ਹੋ ਗਿਆ ਇਸ ਤੋਂ ਬਾਅਦ ਮੇਰੀ ਕਿਸਮਤ ਨੇ ਇੰਜ ਬਲਟਾ ਮਾਰਿਆ ਕਿ ਮੈਂ ਅੱਜ ਐਸੇ ਹਾਲਤ ਵਿੱਚ ਪਹੁੰਚ ਗਿਆ ਹਾਂ ਹੁਣ ਮੇਰੇ ਕੋਲ ਖਾਣ ਲਈ ਵੀ ਪੈਸੇ ਨਹੀਂ ਰਹੇ ਮੈਂ ਐਸੇ ਸ਼ਹਿਰ ਵਿੱਚ ਐਸਾ ਉਮੀਦ ਨਾ ਲਾਇਆ ਵਾਂ ਕਿ ਸ਼ਾਇਦ ਇੱਥੋਂ ਦਾ ਬਾਦਸ਼ਾਹ ਮੈਨੂੰ ਆਪਣੇ ਮਹਿਲ ਦੀ ਕੋਈ ਸੁੰਦਰ ਦਾਸੀ ਦੇ ਦੇਵੇ ਜਿਹਦੇ ਨਾਲ ਮੈਂ ਵਿਆਹ ਕਰ ਲਵਾਂ ਉਸ ਆਕਦਾ ਕਿ ਮੇਰੀ ਕਿਸਮਤ ਦੁਬਾਰਾ ਜਾਗ ਪਵੇ ਫਿਰ ਮੈਂ ਖੁਸ਼ੀ-ਖੁਸ਼ੀ ਆਪਣੇ ਸ਼ਹਿਰ ਵਾਪਸ ਚਲਾ ਜਾਵਾਂ ਹੁਣ ਸਭ ਦੀਆਂ ਨਜ਼ਰਾਂ ਉਸ ਤੀਸਰੇ ਨੇਕ ਆਦਮੀ ਵੱਲ ਸੀ ਜੋ ਅਜੇ ਵਿੱਚ ਉੱਪਰ ਬੈਠਾ ਸੀ ਬਾਦਸ਼ਾਹ ਨੇ ਸਿਰ ਕੁਮਾ ਕੇ ਉਹ ਦੀਵਾਰ ਦੇਖਿਆ ਤੇ ਪੁੱਛਿਆ ਤੈਨੂੰ ਕਿਸੇ ਚੀਜ਼ ਦੀ ਕੋਈ ਇੱਛਾ ਨਹੀਂ ਉਸ ਬੰਦੇ ਨੇ ਜਵਾਬ ਦਿੱਤਾ ਮੈਂ ਆਪਣੀ ਇੱਛਾ ਸਿਰਫ ਆਪਣੇ ਰੱਬ ਅੱਗੇ ਬਿਆਨ ਕਰਦਾ ਹਾਂ ਜਿਹਦੇ ਹੱਥ ਵਿੱਚ ਸਾਰੇ ਖਜ਼ਾਨੇ ਨੇ ਜਿਨੇ ਬਾਦਸ਼ਾਹਾਂ ਨੂੰ ਬਾਦਸ਼ਾਹੀ ਦਿੱਤੀ ਜੇਕਰ ਉਹ ਚਾਹੇਗਾ ਤਾਂ ਉਹ ਮੈਨੂੰ ਸੋਨਾ ਦੇਵੇਗਾ ਜੇਕਰ ਉਹ ਦੀ ਰਾਜਾ ਹੋਈ ਤਾਂ ਉਹ ਮੈਨੂੰ ਪਤਨੀ ਵੀ ਦੇਵੇਗਾ ਮੇਰੀਆਂ ਸਾਰੀਆਂ ਇਸ਼ਾਵਾਂ ਮੇਰੇ ਰੱਬ ਦੀ ਖੁਸ਼ੀ ਨਾਲ ਜੁੜੀਆਂ ਹੋਈਆਂ ਨੇ ਬਾਦਸ਼ਾਹ ਨੇ ਉਸ ਨੇਕ ਆਦਮੀ ਨੂੰ ਕਿਹਾ ਫਿਰ ਵੀ ਤੂੰ ਦੱਸ ਤਾਂ ਸਹੀ ਕਿ ਤੇਰੀ ਇੱਛਾ ਕੀ ਹੈ ਉਸਨੇ ਬਾਦਸ਼ਾਹ ਵੱਲ ਦੇਖਿਆ ਤੇ ਕਿਹਾ ਜੇਕਰ ਰੱਬ ਨੇ ਤੇਰੇ ਉੱਪਰ ਖਾਸ ਕਿਰਪਾ ਕੀਤੀ ਹੋਈ ਏ ਤੇ ਤੂੰ ਉਸ ਦੀ ਬਰਕਤ ਨਾਲ ਆਪਣੀਆਂ ਇਸ਼ਾਵਾਂ ਪੂਰੀਆਂ ਕਰਨ ਦੇ ਕਾਬਿਲ ਹੈ ਤਾਂ ਮੇਰੇ ਲਈ ਅਹੀ ਅਰਦਾਸ ਕਰ ਕਿ ਰੱਬ ਮੈਨੂੰ ਵੀ ਆਪਣੇ ਬੇਅੰਤ ਕਿਰਪਾ ਨਾਲ ਨਿਵਾਜੇ ਤੇ ਮੇਰਾ ਹਰ ਕੰਮ ਉਹਦੀ ਰਜ਼ਾ ਅਨਸਾਰ ਹੋਵੇ ਬਾਦਸ਼ਾਹ ਉਸ ਦੀਆਂ ਅਨੋਖੀਆਂ ਜਿਹੀਆਂ ਗੱਲਾਂ ਸੁਣ ਕੇ ਥੋੜਾ ਹੈਰਾਨ ਹੋਇਆ ਪਰ ਕੁਝ ਵੀ ਕਹੇ ਬਿਨਾ ਉਥੋਂ ਚਲਿਆ ਗਿਆ ਅਗਲੇ ਦਿਨ ਬਾਦਸ਼ਾਹ ਆਪਣੇ ਤਖਤ ਤੇ ਬੈਠਾ ਤੇ ਉਹਨੇ ਆਪਣੇ ਦਰਬਾਰੀ ਨੂੰ ਹੁਕਮ ਦਿੱਤਾ ਕਿ ਰਾਤ ਵਾਲੇ ਉਹਨਾਂ ਤਿੰਨਾਂ ਮੁਸਾਫਰਾਂ ਨੂੰ ਦਰਬਾਰ ਵਿੱਚ ਹਾਜ਼ਰ ਕੀਤਾ ਜਾਵੇ ਸੋ ਬਾਦਸ਼ਾਹ ਦੇ ਹੁਕਮ ਅਨੁਸਾਰ ਉਹਨਾਂ ਤਿੰਨਾਂ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ ਜਦੋਂ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋਏ ਤਾਂ ਵੇਖ ਕੇ ਹੱਕੇ ਪਕੇ ਰਹੇ ਕਿ ਤਖਤ ਤੇ ਬੈਠਾ ਇਹ ਸ਼ਖਸ ਉਹੀ ਸੀ ਜਿਸ ਨਾਲ ਕੱਲ ਰਾਤ ਉਹਨਾਂ ਦੀ ਮੁਲਾਕਾਤ ਹੋਈ ਸੀ ਉਹ ਦਿਲ ਹੀ ਦਿਲ ਵਿੱਚ ਬਹੁਤ ਘਬਰਾਏ ਹੋਏ ਸੀ ਕਿ ਸ਼ਾਇਦ ਬਾਦਸ਼ਾਹ ਉਹਨਾਂ ਦੇ ਉੱਪਰ ਕਰੋਧ ਕਰੇਗਾ ਬਾਦਸ਼ਾਹ ਨੇ ਤਿੰਨਾਂ ਨੂੰ ਪੁੱਛਿਆ ਹੁਣ ਦੱਸੋ ਤੁਹਾਡੀਆਂ ਇਸ਼ਾਵਾਂ ਕੀ ਨੇ ਉਦੋਂ ਇਹ ਸ਼ਖਸ ਤੁਰੰਤ ਉਹੀ ਇਸ਼ਾਵਾਂ ਬਿਆਨ ਕਰਨ ਲੱਗੇ ਜੋ ਰਾਤ ਉਹਨਾਂ ਨੇ ਬਾਦਸ਼ਾਹ ਦੇ ਸਾਹਮਣੇ ਦੱਸੀਆਂ ਸੀ ਫਿਰ ਬਾਦਸ਼ਾਹ ਨੇ ਉਸ ਅਜਨਬੀ ਸ਼ਖਸ ਵੱਲ ਵੇਖਿਆ ਤੇ ਪੁੱਛਿਆ ਹੁਣ ਤੂੰ ਦੱਸ ਤੇਰੀ ਇੱਛਾ ਕੀ ਹੈ ਉਹ ਬੋਲਿਆ ਬਾਦਸ਼ਾਹ ਜੇਕਰ ਮੈਂ ਤੇਰੇ ਤੋਂ ਤੇਰੀ ਬਾਦਸ਼ਾਹੀ ਮੰਗਾ ਤਾਂ ਕੀ ਤੂੰ ਮੈਨੂੰ ਦੇਵੇਂਗਾ ਬਾਦਸ਼ਾਹ ਨੇ ਕਿਹਾ ਬਿਲਕੁਲ ਨਹੀਂ ਐ ਕਿਸ ਤਰ੍ਹਾਂ ਦੀ ਇੱਛਾ ਹੈ ਕੋਈ ਜਹੀ ਗੱਲ ਕਰ ਜੋ ਮੈਂ ਪੂਰੀ ਕਰ ਸਕਾਂ ਜੇਕਰ ਤੂੰ ਸੋਨਾ ਮੰਗੇਗਾ ਤਾਂ ਮੈਂ ਤੈਨੂੰ ਸੋਨਾ ਦੇ ਦੇਵਾਂਗਾ ਜੇਕਰ ਘਰ ਮੰਗੇਗਾ ਤਾਂ ਮੈਂ ਤੈਨੂੰ ਘਰ ਦੇ ਦੇਵਾਂਗਾ ਉਹ ਅਜਨਬੀ ਹੱਸ ਕੇ ਬੋਲਿਆ ਉਹ ਮੇਰੀ ਇੱਛਾ ਪੂਰੀ ਕਰਨ ਦੇ ਕਾਬਲ ਨਹੀਂ ਹੈ ਮੈਨੂੰ ਖਾਮਖਾ ਇੱਥੇ ਬੁਲਾ ਕੇ ਮੇਰਾ ਸਮਾਂ ਬਰਬਾਦ ਕੀਤਾ ਹੈ ਮੈਂ ਤਾਂ ਉਹਦੇ ਤੋਂ ਮੰਗਦਾ ਵਾਂ ਜੋ ਬਾਦਸ਼ਾਹ ਨੂੰ ਬਾਦਸ਼ਾਹੀ ਦੇਣ ਵਾਲਾ ਹੈ ਜੇਕਰ ਮੇਰੇ ਰੱਬ ਨੇ ਦੇਣ ਦਾ ਇਰਾਦਾ ਕਰ ਲਿਆ ਤਾਂ ਕੋਈ ਵੀ ਉਸਨੂੰ ਰੋਕ ਨਹੀਂ ਸਕਦਾ ਤੇ ਜੇਕਰ ਮੇਰੇ ਰੱਬ ਨੇ ਨਾ ਦੇਣ ਦਾ ਫੈਸਲਾ ਕਰ ਲਿਆ ਤਾਂ ਕੋਈ ਵੀ ਉਹਦੀ ਇਜਾਜ਼ਤ ਤੋਂ ਬਿਨਾ ਕੁਝ ਮੈਨੂੰ ਨਹੀਂ ਦੇ ਸਕਦਾ ਐ ਦਰਬਾਰਸ਼ਾ ਚਾਹੁੰਦਾ ਸੀ ਕਿ ਇਹ ਅਜਨਬੀ ਸ਼ਖਸ ਮੇਰੇ ਅੱਗੇ ਕੋਈ ਨਾ ਕੋਈ ਇਸ਼ਾਰਾ ਜ਼ਰੂਰ ਰੱਖੇ ਪਰ ਉਸਤੇ ਲੱਖ ਆਖਣ ਦੇ باوجود ਉਸ ਸ਼ਖਸ ਨੇ ਬਾਦਸ਼ਾਹ ਅੱਗੇ ਆਪਣੇ ਹੱਥ ਨਹੀਂ ਫਲਾਏ ਆਖਿਰ ਨੂੰ ਤੱਕ ਹਾਰ ਕੇ ਬਾਦਸ਼ਾਹ ਨੇ ਹੁਕਮ ਦਿੱਤਾ ਕਿ ਜਿਸ ਆਦਮੀ ਨੇ ਔਰਤ ਦੀ ਇਸ਼ਾ ਕੀਤੀ ਹੈ ਉਸ ਨੂੰ ਮਹਿਲ ਦੀ ਕਿਸੇ ਸੁੰਦਰ ਦਾਸੀ ਵਿੱਚੋਂ ਇੱਕ ਦੇ ਦਿੱਤੀ ਜਾਵੇ ਜਿਹੜੇ ਸ਼ਖਸ ਨੇ ਦੌਲਤ ਦੀ ਮੰਗ ਕੀਤੀ ਉਸ ਨੂੰ ਸੋਨੇ ਦੇ ਸਿੱਕਿਆਂ ਨਾਲ ਭਰੇ ਹੋਏ ਦੋ ਥੈਲੇ ਦਿੱਤੇ ਜਾਣ ਬਾਦਸ਼ਾਹ ਦੇ ਹੁਕਮ ਦੀ ਤੁਰੰਤ ਪਾਲਣਾ ਕੀਤੀ ਗਈ ਐਸੋਂ ਬਾਅਦ ਬਾਦਸ਼ਾਹ ਨੇ ਕਿਹਾ ਹੁਣ ਤੁਸੀਂ ਆਪਣੇ ਆਪਣੇ ਸ਼ਹਿਰ ਵਾਪਸ ਚਲੇ ਜਾਓ। ਸੋ ਬਾਦਸ਼ਾਹੀ ਹੁਕਮ ਤੇ ਉਹ ਤਿੰਨੇ ਫਿਰ ਸਫ਼ਰ ਤੇ ਨਿਕਲ ਪਏ। ਚੱਲਦੇ-ਚੱਲਦੇ ਹਾਲੇ ਤੱਕ ਉਹ ਰਾਹ ਵਿੱਚ ਹੀ ਸੀ ਕਿ ਜਿਹੜੇ ਸਾਖਸ਼ ਨੇ ਸੋਨੇ ਦੇ ਦੋ ਥੈਲੇ ਚੁੱਕੇ ਹੋਏ ਸੀ ਉਹ ਥੈਲਿਆਂ ਦੇ ਭਾਰ ਕਾਰਨ ਥੱਕ ਗਿਆ। ਹੁਣ ਉਹਦੀ ਹਾਲਤ ਐ ਸੀ ਕਿ ਉਸ ਤੋਂ ਤੁਰਿਆ ਵੀ ਨਹੀਂ ਸੀ ਜਾ ਰਿਹਾ। ਉਹਨੇ ਆਪਣੇ ਨਾਲ ਜਾ ਰਹੇ ਉਸ ਨੇਕ ਆਦਮੀ ਨੂੰ ਕਿਹਾ ਕਿ ਮੈਂ ਸੋਨੇ ਦੇ ਥੈਲੇ ਚੁੱਕ ਕੇ ਥੱਕ ਗਿਆ ਹਾਂ। ਤੁਕ ਕੁਛ ਸਮੇਂ ਲਈ ਮੇਰੇ ਇਹ ਸੋਨੇ ਦੇ ਥੈਲੇ ਚੁੱਕ ਲਵੇਂਗਾ ਉਸ ਨੇਕ ਆਦਮੀ ਨੇ ਜਵਾਬ ਦਿੱਤਾ ਹਾਂ ਕਿਉਂ ਨਹੀਂ ਐ ਕਹਿ ਕੇ ਉਹਨੇ ਉਹਦੇ ਸੋਨੇ ਦੇ ਥੈਲੇ ਜੜੇ ਸੀ ਉਹ ਚੁੱਕ ਲਏ ਇਧਰ ਦੂਜੇ ਪਾਸੇ ਬਾਦਸ਼ਾਹ ਨੇ ਆਪਣੇ ਦਰਬਾਰੀਆਂ ਨੂੰ ਕਿਹਾ ਕਿ ਉਸ ਅਜਨਬੀ ਸ਼ਖਸ ਨੇ ਮੇਰੇ ਕੋਲੋਂ ਕੁਝ ਵੀ ਨਾ ਮੰਗ ਕੇ ਮੇਰੀ ਤੋਹਫੀਨ ਕੀਤੀ ਹੈ ਬੇਇੱਜ਼ਤੀ ਕੀਤੀ ਹੈ ਉਸ ਨੇ ਮੈਨੂੰ ਇਸ ਤਰ੍ਹਾਂ ਠੁਕਰਾ ਦਿੱਤਾ ਜਿਵੇਂ ਮੈਂ ਕੋਈ ਗਰੀਬ ਭਿਖਾਰੀ ਆਂ ਜੋ ਖੁਦ ਦੂਸਰਿਆਂ 'ਤੇ ਹੱਥ ਫਲਾਉਣ ਦਾ ਮਹਤਾਜ ਹੁੰਦਾ ਏ ਜਦ ਕੇ ਮੈਂ ਉਹਨੂੰ ਬਾਰ-ਬਾਰ ਆਖਿਆ ਕਿ ਆਪਣੀ ਇੱਛਾ ਮੈਨੂੰ ਦੱਸ ਬਾਦਸ਼ਾਹ ਦੇ ਦਰਬਾਰੀਆਂ ਵਿੱਚੋਂ ਇੱਕ ਬਾਦਸ਼ਾਹ ਦੀ ਬਹੁਤੀ ਚਾਪਲੂਸੀ ਕਰਦਾ ਸੀ ਉਹਨੇ ਬਾਦਸ਼ਾਹ ਦੇ ਹੰਕਾਰ ਉੱਪਰ ਸੱਟ ਮਾਰਦੇ ਹੋਏ ਕਿਹਾ ਬਾਦਸ਼ਾਹ ਸਲਾਮਤ ਜੇਕਰ ਤੁਹਾਡੇ ਕੋਲ ਬਾਦਸ਼ਾਹੀ ਤੇ ਦੌਲਤ ਹੈ ਤਾਂ ਉਹ ਸਿਰਫ ਇਸ ਕਰਕੇ ਹੈ ਕਿ ਖੁਦਾ ਨੇ ਇਹ ਤੁਹਾਨੂੰ ਬਖਸ਼ੀਏ ਤਾਂ ਜੋ ਤੁਸੀਂ ਲੋਕਾਂ ਵਿੱਚ ਇਸ ਨੂੰ ਵੰਡੋ ਜੇਕਰ ਕੋਈ ਤੁਹਾਡੇ ਸਾਹਮਣੇ ਆਪਣੀ ਇੱਛਾ ਰੱਖਣ ਤੋਂ ਇਨਕਾਰ ਕਰਦਾ ਏ ਤਾਂ ਇਹ ਤੁਹਾਡੀ ਤੋਹੀਨ ਹੈ ਤੇ ਇਸ ਤੋਹੀਨ ਦੀ ਘੱਟੋ-ਘੱਟ ਸਜ਼ਾ ਮੌਤ ਹੋਣੀ ਚਾਹੀਦੀ ਹੈ ਬਾਦਸ਼ਾਹ ਆਪਣੇ ਦਰਬਾਰੀ ਦੀ ਇਹ ਗੱਲ ਸੁਣ ਕੇ ਜਜ਼ਬਾਤੀ ਹੋ ਗਿਆ ਤੇ ਗੁੱਸੇ ਵਿੱਚ ਆ ਕੇ ਫੌਰਨ ਜਲਾਦ ਨੂੰ ਬੁਲਾਇਆ ਉਸਨੇ ਹੁਕਮ ਦਿੱਤਾ ਕਿ ਉਹਨਾਂ ਤਿੰਨਾਂ ਦੇ ਪਿੱਛੇ ਜਾਓ ਜਿਹਦੇ ਕੋਲ ਔਰਤ ਏ ਜਿਹਦੇ ਕੋਲ ਸੋਨਾ ਏ ਉਸ ਨੂੰ ਛੱਡ ਦਿਓ ਤੇ ਜਿਹੜਾ ਖਾਲੀ ਆਥੇ ਉਹਦਾ ਸਿਰ ਕਲਮ ਕਰਕੇ ਮੇਰੇ ਕੋਲ ਲਿਆਓ ਉਹ ਜਲਾਦ ਤੁਰੰਤ ਰਵਾਨਾ ਹੋ ਗਏ ਜਦੋਂ ਉਹ ਤਿੰਨਾਂ ਦੇ ਕੋਲ ਪਹੁੰਚਿਆ ਤੋਨੇ ਵੇਖਿਆ ਕਿ ਤਿੰਨੇ ਸ਼ਖਸ਼ ਜਾ ਰਹੇ ਨੇ ਇੱਕ ਦਿਨਾਲ ਔਰਤ ਹੈ ਇੱਕ ਨੇ ਸੋਨਾ ਚੁੱਕਿਆ ਹੋਇਆ ਹੈ ਤੇ ਇੱਕ ਖਾਲੀ ਹੱਥ ਸੀ ਕੁਦਰਤੀ ਉਸ ਵੇਲੇ ਸੋਨੇ ਦੇ ਥੱਲੇ ਉਸ ਨੇਕ ਆਦਮੀ ਨੇ ਚੁੱਕੇ ਹੋਏ ਸੀ ਜਦ ਕਿ ਅਸਲ ਵਿੱਚ ਜਿਹੜਾ ਸੋਨੇ ਦਾ ਮਾਲਕ ਸੀ ਉਹ ਖਾਲੀ ਹੱਥ ਸੀ ਜਲਾਦ ਨੇ ਉਹਨਾਂ ਨੂੰ ਵੇਖਿਆ ਫਿਰ ਉਹ ਖਾਲੀ ਹੱਥ ਵਾਲੇ ਸ਼ਖਸ਼ ਵੱਲ ਵਧਿਆ ਤੇ ਇੱਕ ਹੀ ਵਾਰ ਚੌਦੀ ਗਰਦਨ ਉਤਾਰ ਦਿੱਤੀ ਤੋ ਦਸਰ ਲੈ ਕੇ ਵਾਪਸ ਚਲੇ ਆ ਗਿਆ ਉਸ ਦੇ ਸਾਥੀ ਨੇ ਜਦ ਆਪਣੇ ਨਾਲ ਦੇ ਦੀ ਇਹ ਹਾਲਤ ਦੇਖੀ ਤਾਂ थरथਰ ਕੰਬਣ ਲੱਗ ਪਿਆ ਦੂਜੇ ਪਾਸੇ ਉਹ ਨੇਕ ਸ਼ਖਸ਼ ਵੀ ਹੈਰਾਨ ਸੀ ਕਿ ਅਖਰ ਇਹ ਕੀ ਹੋ ਗਿਆ ਉਸ ਦੀ ਗਰਦਨ ਕਿਉਂ ਕੱਟੀ ਗਈ ਜਦੋਂ ਜਲਾਦ ਉਸ ਆਦਮੀ ਦਾ ਸਿਰ ਲੈ ਕੇ ਬਾਦਸ਼ਾਹ ਦੇ ਕੋਲ ਪਹੁੰਚਿਆ ਤਾਂ ਬਾਦਸ਼ਾਹ ਨੇ غور ਨਾਲ ਵੇਖਿਆ ਤੇ ਗੁੱਸੇ ਵਿੱਚ ਕਿਹਾ ਬੇਵਕੂਫ ਤੂੰ ਐ ਕਿ ਬੇਗੁਨਾਹ ਸ਼ਖਸ਼ ਦਾ ਸਿਰ ਕੱਟ ਕੇ ਆਇਆ ਹੈ ਜਿਨੇ ਬੜੀ ਇੱਜ਼ਤ ਦੇ ਨਾਲ ਮੈਨੂੰ ਆਪਣੀ ਸ਼ਾਹ ਦੱਸੀ ਸੀ ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ ਇਸ ਤੋਂ ਪਹਿਲਾਂ ਕਿ ਮੈਂ ਤੇਰਾ ਵੀ ਸਿਰ ਉਤਾਰਨ ਦਾ ਹੁਕਮ ਦੇ ਦਿਆਂ ਬਾਦਸ਼ਾਹ ਤੁਰੰਤ ਸਮਝ ਗਿਆ ਕਿ ਸੋਨੇ ਵਾਲਾ ਸ਼ਾਖ ਸ਼ਰਾਬ ਵਿੱਚ ਥਗ ਗਿਆ ਹੋਵੇਗਾ ਤੇ ਉਸਨੇ ਕੋਸਮ ਲਈ ਆਪਣਾ ਸੋਨਾ ਉਸ ਅਜਨਬੀ ਆਦਮੀ ਨੂੰ ਚੁੱਕਣ ਲਈ ਦੇ ਦਿੱਤਾ ਹੋਵੇਗਾ ਬਾਦਸ਼ਾਹ ਨੇ ਹੁਣ ਦੂਸਰੇ ਜਲਾਦ ਨੂੰ ਬੁਲਾਇਆ ਤੇ ਹੁਕਮ ਦਿੱਤਾ ਕਿ ਹੁਣ ਤੂੰ ਜਾ ਜਿਹਦੇ ਕੋਲ ਸੋਨਾ ਉਹਦਾ ਸਿਰ ਕੱਟ ਕੇ ਲਿਆ ਜਲਾਦ ਬਾਦਸ਼ਾਹ ਦਾ ਹੁਕਮ ਸੁਣ ਕੇ ਤੁਰੰਤ ਰਵਾਨਾ ਹੋ ਗਿਆ ਐਸਵਾ ਰੱਬ ਦੀ ਮਰਜ਼ੀ ਅਜਿਹੀ ਹੋਈ ਕਿ ਜਿਹੜਾ ਬੰਦਾ ਮਾਰੇਗੇ ਸ਼ਖਸ਼ ਦਾ ਸਾਥੀ ਸੀ ਉਹਦੇ ਦਿਲ ਵਿੱਚ ਲਾਲਚ ਪੈਦਾ ਹੋ ਗਿਆ ਉਹ ਤੁਰਦੇ ਤੁਰਦੇ ਨੇਕ ਸ਼ਖਸ਼ ਨੂੰ ਬੋਲਿਆ ਪਾਈ ਵੇਖ ਹੁਣ ਮੇਰਾ ਦੋਸਤ ਆ ਮਾਰਿਆ ਗਿਆ ਪਰ ਸੋਨੇ ਦਾ ਅਸਲ ਹੱਕਦਾਰ ਤਾਂ ਮੈਂ ਹੀ ਹਾਂ ਕਿਉਂਕਿ ਅਸੀਂ ਦੋਵੇਂ ਇਕੱਠੇ ਰਹਿੰਦੇ ਸੀ ਤੂੰ ਐ ਸੋਨਾ ਮੈਨੂੰ ਹੀ ਦੇ ਦੇ ਨੇਕ ਆਦਮੀ ਨੂੰ ਤਾਂ ਕੋਈ ਲਾਲਚ ਸੀ ਨਹੀਂ ਉਹਨੇ ਤੁਰੰਤ ਦੋਵੇਂ ਥੈਲੇ ਉਸ ਸ਼ਖਸ਼ ਦੇ ਹਵਾਲੇ ਕਰ ਦਿੱਤੇ ਹੁਣ ਦ੍ਰਿਸ਼ ਐ ਸੀ ਕਿ ਅਜਨਬੀ ਸਾਕਸ਼ ਦੁਬਾਰਾ ਖਾਲੀ ਸੀ ਤੇ ਸੋਨਾ ਉਸ ਬੰਦੇ ਕੋਲ ਸੀ ਜੋ ਆਪਣੇ ਨਾਲ ਔਰਤ ਨੂੰ ਵੀ ਲੈ ਕੇ ਚੱਲ ਰਿਹਾ ਸੀ ਐਨੇ ਵਿੱਚ ਜੁਲਾਦ ਉਥੇ ਪਹੁੰਚ ਗਿਆ ਉਹਨੇ ਵੇਖਿਆ ਕਿ ਆਦਮੀ ਖਾਲੀ ਹੱਥ ਹੈ ਤੇ ਦੂਸਰੇ ਕੋਲ ਸੋਨਾ ਹੈ ਜੁਲਾਦ ਨੇ ਵੀ ਬਿਨਾ ਕੁਝ ਸੋਚੇ ਸੋਨੇ ਵਾਲੇ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ ਤੇ ਉਹ ਦਾ ਸਿਰ ਲੈ ਕੇ ਵਾਪਸ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋ ਗਿਆ ਜਦੋਂ ਬਾਦਸ਼ਾਹ ਨੇ ਮਰੇ ਹੋਏ ਆਦਮੀ ਦਾ ਸਿਰ ਵੇਖਿਆ ਤਾਂ ਗੁੱਸੇ ਵਿੱਚ ਚੀਕ ਉੱਠਿਆ ਇਹ ਆਦਮੀ ਵੀ ਗਲਤੀ ਨਾਲ ਮਾਰਿਆ ਗਿਆ ਹੁਣ ਬਾਦਸ਼ਾਹ ਕੁਝ ਸਮੇਂ ਲਈ ਚੁੱਪ ਰਿਹਾ ਤੇ ਡੂੰਗੀ ਸੋਚ ਵਿੱਚ ਡੁੱਬ ਗਿਆ ਪਰੇਸ਼ਾਨ ਹੋ ਗਿਆ ਕੁਝ ਸਮੇਂ ਬਾਦ ਉਹ ਥੋੜਾ ਸ਼ਾਂਤ ਹੋਇਆ ਉਸ ਨੂੰ ਐ ਸਮਝ ਆ ਗਈ ਕਿ ਰੱਬ ਦੀ ਕਿਰਪਾ ਇਸ ਅਣਜਾਣ ਸਖਸ਼ ਲਈ ਇੱਕ ਸੁਰੱਖਿਆ ਦੀ ਕੰਧ ਵਾਂਗ ਹੈ ਜਿਸ ਨੇ ਉਸ ਨੂੰ ਹਰ ਤਰ੍ਹਾਂ ਦੇ ਨੁਕਸਾਨ ਤੋਂ ਬਚਾ ਰੱਖਿਆ ਹੈ ਨਹੀਂ ਤਾਂ ਇੱਕੋ ਸਮੇਂ ਇਸ ਤਰ੍ਹਾਂ ਹੋਣ ਵਾਲਾ ਇਤਫਾਕ ਸਮਝ ਤੋਂ ਬਾਹਰ ਹੈ ਬਾਦਸ਼ਾਹ ਨੇ ਆਪਣੇ ਨਜ਼ਦੀਕੀ ਦਰਬਾਰੀ ਨੂੰ ਭੇਜਿਆ ਤੇ ਹੁਕਮ ਦਿੱਤਾ ਕਿ ਉਸ ਆਦਮੀ ਨੂੰ ਲੜਕੀ ਤੇ ਸੋਨੇ ਦੇ ਸਮੇਤ ਮੇਰੇ ਕੋਲ ਆਦਰ ਸਹਿਤ ਲਿਆਓ ਉਹ ਦਰਬਾਰੀ ਤੁਰੰਤ ਰਵਾਨਾ ਹੋ ਗਿਆ ਜਿਵੇਂ ਹੀ ਉਹ ਨੇਕ ਆਦਮੀ ਦਰਬਾਰ ਵਿੱਚ ਹਾਜ਼ਰ ਹੋਇਆ ਬਾਦਸ਼ਾਹ ਆਪਣੇ ਤਖਤ ਤੋਂ ਉੱਠਿਆ ਤੇ ਮੁਸਕਰਾਉਂਦੇ ਹੋਏ ਉਹਦੇ ਕੋਲ ਗਿਆ ਉਸ ਨੇ ਉਸ ਅਜਨਬੀ ਸਾਖਸ਼ਵਲ ਦੇਖ ਕੇ ਪੁੱਛਿਆ ਦੱਸ ਤੇਰੇ ਉਹ ਦੋ ਸਾਥੀਆਂ ਨਾਲ ਕੀ ਹੋਇਆ ਉਸ ਨੇ ਇੱਕ ਆਦਮੀ ਨੇ ਜਵਾਬ ਦਿੱਤਾ ਬਾਦਸ਼ਾਹੀ ਸ਼ਾਂਤ ਤੇ ਸੋਭਾ ਵਧੇ ਜਿਨੇ ਸੋਨਾ ਮੰਗਣ ਵਾਲੇ ਨੂੰ ਸੋਨਾ ਦਿੱਤਾ ਤੇ ਪਤਨੀ ਮੰਗਣ ਵਾਲੇ ਨੂੰ ਪਤਨੀ ਦਿੱਤੀ ਪਰ ਬਦਲੇ ਵਿੱਚ ਉਹਨਾਂ ਦੀ ਜਾਨ ਹੀ ਲੈ ਲਈ ਉਸ ਅਜਨਬੀ ਸ਼ਖਸ ਦੇ ਇਹ ਬੋਲ ਸੁਣ ਕੇ ਬਾਦਸ਼ਾਹ ਕੰਬ ਗਿਆ ਤੇ ਉਹਦਾ ਹੰਕਾਰ ਚੂਰ ਚੂਰ ਹੋ ਗਿਆ ਉਸ ਨੂੰ ਮਹਿਸੂਸ ਹੋਇਆ ਕਿ ਮੇਰੇ ਹੰਕਾਰ ਦੇ ਕਾਰਨ ਮੇਰੇ ਤੋਂ ਘੋਰ ਪਾਪ ਹੋ ਗਿਆ ਉਸ ਨੇ ਤੁਰੰਤ ਰੱਬ ਦੇ ਅੱਗੇ ਗੜਗੜਾ ਕੇ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ ਤੇ ਪਿੱਜੀਆਂ ਅੱਖਾਂ ਦੇ ਨਾਲ ਬਾਦਸ਼ਾਹ ਨੇ ਉਸ ਆਦਮੀ ਤੋਂ ਪੁੱਛਿਆ ਐਨੇ ਇੱਕ ਇਨਸਾਨ ਮੈਨੂੰ ਦੱਸੋ ਇਸ ਵੇਲੇ ਮੈਂ ਇਹੋ ਜਿਹਾ ਕੀ ਕਰ ਸਕਦਾ ਜੋ ਮੈਨੂੰ ਰੱਬ ਦੇ ਕਹਿਰ ਤੋਂ ਬਚਾ ਸਕੇ ਉਸ ਨੇਕ ਆਦਮੀ ਨੇ ਜਵਾਬ ਦਿੱਤਾ ਕਿ ਤੁਹਾਨੂੰ ਸਭ ਤੋਂ ਪਹਿਲਾਂ ਸੱਚੇ ਦਿਲ ਨਾਲ ਉਸ ਰੱਬ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਦੂਜਾ ਕੰਮ ਤੁਹਾਨੂੰ ਇਹ ਕਰਨਾ ਚਾਹੀਦਾ ਕਿ ਕੁਝ ਹਾਕਮ ਉਹਨਾਂ ਦੋ ਬੇਗੁਨਾਹ ਮਾਰੇ ਗਏ ਹਨ ਉਨਾ ਆਦਮੀਆਂ ਦੇ ਘਰ ਭੇਜੋ ਤਾਂ ਜੋ ਉਹਨਾਂ ਦੇ ਪਰਿਵਾਰ ਵਾਲੇ ਆਸਾਨੀ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਣ ਬਾਦਸ਼ਾਹ ਨੇ ਇਹੀ ਕੀਤਾ ਫਿਰ ਬਾਦਸ਼ਾਹ ਨੇ ਕਿਹਾ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਤੁਸੀਂ ਆਪਣੀ ਕੋਈ ਇੱਕ ਇੱਛਾ ਜ਼ਰੂਰ ਦੱਸੋ ਉਸ ਨੂੰ ਪੂਰਾ ਕਰਕੇ ਮੈਨੂੰ ਖੁਸ਼ੀ ਮਿਲੇਗੀ ਉਸਨੇ ਇੱਕ ਆਦਮੀ ਨੇ ਵੇਖਿਆ ਕਿ ਹੁਣ ਬਾਦਸ਼ਾਹ ਪਛਤਾਵੇ ਵਿੱਚ ਡੁੱਬ ਚੁੱਕਿਆ ਏ ਤੇ ਆਪਣੇ ਹੰਕਾਰ ਤੋਂ ਬਾਹਰ ਆ ਗਿਆ ਏ ਉਸਨੇ ਬਾਦਸ਼ਾਹ ਨੂੰ ਕਿਹਾ ਮੈਂ ਕੱਪੜੇ ਦਾ ਕਾਰੋਬਾਰ ਕਰਦਾ ਸੀ ਮੇਰਾ ਕਾਮੈਨ ਨਾ ਵਧੀਆ ਸੀ ਕਿ ਮੈਨੂੰ ਦੋ ਲੋਧ ਦੀ ਕੋਈ ਕਟਨੀ ਸੀ ਜੇਕਰ ਤੁਸੀਂ ਮੈਨੂੰ ਇੱਕ ਛੋਟੀ ਜੀ ਦੁਕਾਨ ਖੋਲ ਦਿਓ ਤਾਂ ਰੱਬ ਦੀ ਕਿਰਪਾ ਨਾਲ ਮੈਂ ਆਪਣਾ ਕਾਰੋਬਾਰ ਫਿਰ ਤੋਂ ਚਲਾ ਲਵਾਂਗਾ ਫਿਰ ਮੈਂ ਜਦੋਂ ਵਧੀਆ ਰੋਜੀ ਕਮਾਉਣ ਲੱਗ ਪਿਆ ਤਾਂ ਤੁਹਾਡੇ ਪੈਸੇ ਵਾਪਸ ਕਰ ਦੇਵਾਂਗਾ ਬਾਦਸ਼ਾਹ ਨੇ ਤੁਰੰਤ ਹੁਕਮ ਦੇ ਦਿੱਤਾ ਇਸ ਤੋਂ ਬਾਅਦ ਬਾਦਸ਼ਾਹ ਨੇ ਕਿਹਾ ਕਿ ਮੇਰੀਆਂ ਤੁਹਾਡੇ ਇਹ ਤਿੰਨ ਬੇਨਤੀਆਂ ਨੇ ਉਸ ਨੇਕ ਆਦਮੀ ਨੇ ਕਿਹਾ ਜੀ ਬੋਲੋ ਬਾਦਸ਼ਾਹ ਜੀ ਬਾਦਸ਼ਾਹ ਨੇ ਕਿਹਾ ਪਹਿਲੀ ਬੇਨਤੀ ਐਵੇਂ ਕਿ ਜੋ ਕੁਝ ਮੈਂ ਤੁਹਾਡੇ ਨਾਲ ਕੀਤਾ ਉਹਦੇ ਲਈ ਮੈਨੂੰ ਮਾਫ ਕਰ ਦਿਓ ਦੂਜੀ ਬੇਨਤੀ ਐਵੇਂ ਕਿ ਤੁਸੀਂ ਮੇਰੇ ਲਈ ਅਰਦਾਸ ਕਰੋ ਦੁਆ ਕਰੋ ਕਿ ਜੋ ਲੋਕ ਬੇਗੁਨਾ ਮਾਰੇ ਗਏ ਖੁਦਾ ਮੈਨੂੰ ਉਹਨਾਂ ਗੁਨਾਹਾਂ ਲਈ ਮਾਫ ਕਰ ਦੇਵੇ ਤੇ ਤੀਜੀ ਬੇਨਤੀ ਐਵੇਂ ਕਿ ਹਰ ਹਫਤੇ ਤੁਸੀਂ ਮੇਰੇ ਕੋਲ ਆਇਆ ਕਰੋ ਤਾਂ ਜੋ ਮੈਂ ਤੁਹਾਡੀ ਸੰਗਤ ਵਿੱਚ ਬੈਠ ਕੇ ਕੁਝ ਸਿੱਖ ਸਕਾਂ ਉਸਨੇ ਇੱਕ ਆਦਮੀ ਨੇ ਬਾਦਸ਼ਾਹ ਦੀਆਂ ਤਿੰਨੇ ਗੁਜਾਰਸ਼ਾਂ ਮੰਨ ਲਈਆਂ ਇਸ ਤੋਂ ਬਾਅਦ ਉਸ ਆਦਮੀ ਨੇ ਸਿੱਦਤ ਨਾਲ ਮਿਹਨਤ ਕੀਤੀ ਤੇ ਕੁਝ ਹੀ ਸਮੇਂ ਵਿੱਚ ਉਸਦਾ ਕਾਰੋਬਾਰ ਬੜੀ ਤੇਜ਼ੀ ਨਾਲ ਚਮਕ ਉੱਠਿਆ। ਦੌਲਤ ਦੀ ਕੋਈ ਘਾਟ ਨਾ ਰਹੀ, ਉਹ ਆਪਣੀ ਦੌਲਤ ਗਰੀਬਾਂ ਵਿੱਚ ਵੰਡ ਦਿੰਦਾ ਜਿਸ ਨਾਲ ਉਹਦੇ ਦਿਲ ਨੂੰ ਤਸੱਲੀ ਮਿਲਦੀ। ਐਨੀ ਬੇਅੰਤ ਦੌਲਤ ਹੋਣ ਦੇ ਬਾਵਜੂਦ ਉਹਦੇ ਦਿਲ ਵਿੱਚ ਕਦੇ ਵੀ ਲਾਲਚ ਨੇੜੇ ਨਹੀਂ ਆਇਆ ਤੇ ਨਾ ਹੀ ਉਹਨੇ ਕਦੇ ਰੱਬ ਦੀ ਯਾਦ ਨੂੰ ਭੁਲਾਇਆ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ। ਕੀ ਅਸਲ ਦੌਲਤ ਇਨਸਾਨ ਦੀ ਨੀਅਤ ਤੇ ਵਿਸ਼ਵਾਸ ਵਿੱਚ ਹੁੰਦੀ ਏ ਨਾ ਕਿ ਸੋਨੇ ਚਾਂਦੀ ਦੇ ਥੈਲਿਆਂ ਵਿੱਚ ਉਹ ਜੋ ਦੁਨਿਆਵੀ ਦੌਲਤ ਦੀ ਪਾਲ ਕਰਦੇ ਨੇ ਕਈ ਵਾਰ ਆਪਣੇ ਹੀ ਹੱਥੀਂ ਆਪਣੇ ਅੰਤ ਨੂੰ ਨੇੜੇ ਲੈ ਆਉਂਦੇ ਨੇ ਜਦ ਕਿ ਉਹ ਜੋ ਸੱਚੇ ਦਿਲ ਨਾਲ ਆਪਣੇ ਰੱਬ ਦੇ ਪਾਣੇ ਵਿੱਚ ਰਹਿੰਦੇ ਨੇ ਉਹਨਾਂ ਲਈ ਸਭ ਕੁਝ ਆਪਣੇ ਟੁਕਮੇ ਸਮੇਂ ਤੇ ਆ ਜਾਂਦਾ ਏ ਅਸੀਂ ਅਕਸਰ ਸੋਚਦੇ ਹਾਂ ਕਿ ਜੇਕਰ ਮੇਰੇ ਕੋਲ ਆ ਚੀਜ਼ ਹੋਵੇ ਤਾਂ ਮੈਂ ਖੁਸ਼ ਰਹਾਂਗਾ ਪਰ ਕੀ ਖੁਸ਼ੀ ਅਸਲ ਵਿੱਚ ਕਿਸੇ ਚੀਜ਼ ਤੇ ਨਿਰਭਰ ਕਰ ਦਈਏ ਅਸੀਂ ਕਹਾਣੀ ਵਿੱਚ ਵੇਖਿਆ ਕਿ ਦੌਲਤ ਮੰਗਣ ਵਾਲੇ ਨੂੰ ਦੌਲਤ ਲੱਭ ਗਈ ਪਰ ਉਹ ਦੌਲਤ ਉਸਤੇ ਨਹੀਂ ਰਹੀ ਪਤਨੀ ਮੰਗਣ ਵਾਲੇ ਨੂੰ ਪਤਨੀ ਮਿਲ ਗਈ ਪਰ ਉਹ ਵੀ ਆਪਣੀ ਜ਼ਿੰਦਗੀ ਨਹੀਂ ਬਚਾ ਸਕਿਆ ਪਰ ਉਹ ਜਿਸ ਨੇ ਸਿਰਫ ਵਿਸ਼ਵਾਸ ਤੇ ਸੰਜਮ ਰੱਖਿਆ ਉਹ ਦੌਲਤ ਵੀ ਪਾ ਗਿਆ ਮਾਣ ਸਨਮਾਨ ਵੀ ਤੇ ਸਭ ਤੋਂ ਵੱਡੀ ਗੱਲ ਆਪਣੀ ਆਤਮਿਕ ਸ਼ਾਂਤੀ ਵੀ ਇਸ ਕਹਾਣੀ ਦੀ ਸਭ ਤੋਂ ਵੱਡੀ ਸਿੱਖਿਆ ਐਵੇਂ ਕਿ ਜਿਹੜਾ ਬੰਦਾ ਰੱਬ ਦੀ ਰਜ਼ਾ ਤੇ ਪ੍ਰੂਸਾ ਕਰਦਾ ਹੈ ਉਹ ਹਮੇਸ਼ਾ ਸੁਰੱਖਿਅਤ ਰਹਿੰਦਾ ਹੈ ਭਾਵੇਂ ਦੁਨੀਆ ਵਿੱਚ ਕੋਈ ਵੀ ਤੂਫਾਨ ਆ ਜਾਵੇ ਸੋ ਦੋਸਤੋ ਮੈਨੂੰ ਪੂਰੀ ਉਮੀਦ ਆ ਕਿ ਇਸ ਕਹਾਣੀ ਤੋਂ ਮਿਲੀ ਸਿੱਖਿਆ ਤੁਹਾਨੂੰ ਹਮੇਸ਼ਾ ਯਾਦ ਰਹੇਗੀ ਮੈਂ ਇਸ ਤਰ੍ਹਾਂ ਹੀ ਕੰਮ ਦੇ ਕਿਸੇ ਕਹਾਣੀਆਂ ਲਿਆਉਂਦੀ ਰਵਾਂਗੀ ਜੁੜੇ ਰਹੋ ਤੁਸੀਂ ਪੰਜਾਬੀ ਸਟੋਰੀ ਟੇਸ਼ਨ ਦੇ ਨਾਲ ਬਹੁਤ ਬਹੁਤ ਸ਼ੁਕਰੀਆ ਰੱਬ ਰਾਖਾ